ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਬਾਬਾ ਦੀਪ ਸਿੰਘ ਜੀ ਦੇ ਉੱਤੇ ਵਿਸ਼ਵਾਸ ਕਰਨ ਵਾਲੀ ਸੰਗਤ ਦਾ ਵਿਸ਼ਵਾਸ ਹੋਰ ਵੀ ਪੱਕਾ ਕਿਵੇਂ ਹੋ ਜਾਂਦਾ ਹੈ। ਇੱਕ ਬੀਬੀ ਨੇ ਆਪਣੀ ਕਹਾਣੀ ਦੱਸਦੇ ਹੋਇਆ ਕਿਹਾ ਕਿ ਮੈਂ ਬਹੁਤ ਸਮੇਂ ਤੋਂ ਚੁਪਹਿਰਾ ਸਾਹਿਬ ਕੱਟਦੀ ਆ ਰਹੀ ਹਾਂ ਤੇ ਮੇਰੇ ਦਿਲ ਵਿੱਚ ਬਾਬਾ ਦੀਪ ਸਿੰਘ ਜੀ ਦੇ ਲਈ ਬਹੁਤ ਹੀ ਸਤਿਕਾਰ ਹੈ। ਉਹਨਾਂ ਨੇ ਦੱਸਿਆ ਕਿ ਮੈਂ ਹੋਰਾਂ ਨੂੰ ਵੀ ਕਹਿੰਦੀ ਹਾਂ ਕਿ ਬਾਬਾ ਦੀਪ ਸਿੰਘ ਜੀ ਦੇ ਚੁਪਹਿਰੇ ਵਿੱਚ ਸ਼ਾਮਿਲ ਹੋਵੋ, ਤੁਹਾਡੀ ਹਰ ਮਨੋਕਾਮਨਾਵਾਂ ਪੂਰੀ ਹੋਵੇਗੀ। ਉਹ ਬੀਬੀ ਦੱਸਦੀ ਹੈ ਕਿ ਇਹ ਉਸਦੇ ਜਵਾਨੀ ਵੇਲੇ ਦੀ ਗੱਲ ਹੈ। ਉਸ ਸਮੇਂ ਚੁਪਹਿਰੇ ਨਹੀਂ ਸੀ ਲੱਗਦੇ ਹੁੰਦੇ, ਬਸ ਸੰਗਤ ਆਮ ਵਾਂਗ ਹੀ ਪਾਠ ਕਰਦੀਆਂ ਸਨ। ਉਹ ਬੀਬੀ ਦੱਸਦੀ ਹੈ ਕਿ ਐਤਵਾਰ ਵਾਲੇ ਦਿਨ ਉਸ ਦਾ ਵਿਆਹ ਹੋਇਆ। ਉਸ ਦਾ ਸਹੁਰਾ ਪਰਿਵਾਰ ਹਮੇਸ਼ਾ ਹੀ ਉਸ ਤੋਂ ਦਾਜ ਮੰਗਦਾ ਰਹਿੰਦਾ ਸੀ। ਉਸ ਦਾ ਘਰ ਵਾਲਾ ਚੰਗਾ ਸੀ ਕਿਉਂਕਿ ਉਹ ਭੋਲਾ ਸੀ, ਪਰ ਉਸਦੇ ਸੱਸ ਸਹੁਰਾ ਨੇ ਤੇ ਨਨਾਣ ਨੇ ਉਸ ਨੂੰ ਬਹੁਤ ਹੀ ਤੰਗ ਕਰਦੇ ਸਨ। ਉਸ ਬੀਬੀ ਨੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਅਰਦਾਸ ਕੀਤੀ ਕਿ ਮੇਰੇ ਕਲ ਕਲੇਸ਼ ਦੂਰ ਕਰ ਦਿਓ, ਮੇਰੇ ਤੇ ਕਿਰਪਾ ਕਰੋ। ਉਸ ਬੀਬੀ ਨੇ ਜਦ ਵੀ ਘਰ ਕੰਮ ਕਰਨਾ ਤਾਂ ਕਲੇਸ਼ ਪੈ ਜਾਣਾ ਤੇ ਕਹਿਣਾ ਕਿ ਤੂੰ ਇਹ ਕੰਮ ਸਹੀ ਨਹੀਂ ਕਰਦੀ। ਤੇ ਕੁਝ ਖਾਣ ਪੀਣ ਲੱਗਣਾ ਤੇ ਉਹਨਾਂ ਨੇ ਕਹਿਣਾ, ਤੂੰ ਮਗਰੋਂ ਕਿਹੜਾ ਕੁਝ ਲੈ ਕੇ ਆਈ ਹੈ। ਉਹ ਬੀਬੀ ਵਿਚਾਰੀ ਬੜਾ ਕੁਝ ਸੁਣਦੀ ਸੀ, ਪਰਿਵਾਰ ਵਾਲਿਆਂ ਦਾ ਧੱਕਾ ਸਹਿੰਦੀ ਸੀ। ਜੇਕਰ ਉਹਨੇ ਕਿਤੇ ਕਹਿਣਾ ਕਿ ਮੈਨੂੰ ਇਹ ਚੀਜ਼ ਲੈ ਦਿਓ ਤੇ ਉਹਨਾਂ ਨੇ ਕਹਿਣਾ, ਤੂੰ ਕਿਹੜਾ ਵਿਆਹ ਪਿੱਛੋਂ ਪੈਸੇ ਲੈ ਕੇ ਆਈ ਹੈ ਜਿਹੜਾ ਆਪਾਂ ਤੇਰੇ ਉੱਤੇ ਖਰਚਾ ਕਰ ਦਈਏ। ਇਸ ਤਰ੍ਹਾਂ ਦੇ ਸ਼ਬਦ ਸੁਣ ਕੇ ਉਹਨੂੰ ਬਹੁਤ ਬੁਰਾ ਲੱਗਦਾ ਅਤੇ ਉਹ ਸੋਚਦੀ ਕਿ ਮੇਰੀ ਜ਼ਿੰਦਗੀ ਤਾਂ ਨਰਕ ਹੀ ਬਣ ਗਈ ਹੈ, ਮੈਂ ਇੱਦਾਂ ਕਿੱਦਾਂ ਰਵਾਂਗੀ, ਹਜੇ ਤਾਂ ਨਵੀਂ ਵਿਆਹੀ ਆਈ ਹਾਂ। ਪਰ ਉਹਨੇ ਆਪਣੇ ਪੇਕੇ ਘਰ ਨੂੰ ਇਹਨਾਂ ਗੱਲਾਂ ਬਾਰੇ ਕਦੇ ਨਹੀਂ ਦੱਸਿਆ। ਉਹਨੇ ਬਸ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਕਰੀ ਜਾਣੀ ਤੇ ਕਹਿਣਾ, ਬਾਬਾ ਜੀ, ਤੁਸੀਂ ਹੀ ਮੇਰੇ ਪਿਓ ਹੋ ਤੇ ਤੁਸੀਂ ਹੀ ਮੇਰੇ ਮਾਤਾ ਹੋ, ਤੁਸੀਂ ਹੀ ਮੇਰੇ ਤੇ ਕਿਰਪਾ ਕਰੋ। ਮੈਂ ਸੁਣਿਆ ਹੈ ਬਾਬਾ ਦੀਪ ਸਿੰਘ ਜੀ ਦੇ ਘਰੋਂ ਕੋਈ ਖਾਲੀ ਨਹੀਂ ਮੁੜਦਾ। ਉਸਨੇ ਦਿਨ ਰਾਤ ਬਸ ਇਹੀ ਅਰਦਾਸ ਕਰੀ ਜਾਣੀ। ਉਹ ਤੰਗ ਤਾਂ ਬਹੁਤ ਸੀ, ਪਰ ਉਸਦਾ ਭਰੋਸਾ ਕਦੇ ਨਹੀਂ ਡੋਲਿਆ। ਕਈ ਲੋਕ ਕਹਿੰਦੇ ਹਨ ਕਿ ਮੈਂ ਬੜਾ ਪਾਠ ਕਰਦੀ ਹਾਂ, ਮੈਂ ਬੜੀ ਸੇਵਾ ਕਰਦੀ ਹਾਂ, ਪਰ ਮੈਨੂੰ ਬਾਬਾ ਦੀਪ ਸਿੰਘ ਜੀ ਨੇ ਦਿੱਤਾ ਕੀ ਹੈ, ਕਿਸੇ ਹੋਰ ਜਗ੍ਹਾ ਤੇ ਚਲੀ ਜਾਂਦੀ ਹਾਂ। ਕਿਉਂਕਿ ਸਾਡਾ ਸੁਭਾਅ ਹੈ, ਅਸੀਂ ਬੜੇ ਅਕਿਰਤਘਨ ਹਾਂ। ਸਾਨੂੰ ਜਿਹੜੀ ਚੀਜ਼ ਮਿਲੇ ਅਸੀਂ ਉਸ ਦੀ ਕਦਰ ਕਰਦੇ ਹਾਂ। ਸਾਨੂੰ ਉਸ ਦਰ ਤੇ ਨਾਲ ਕੋਈ ਮਤਲਬ ਨਹੀਂ ਹੁੰਦਾ, ਜਿਹਨੇ ਇਹ ਸਭ ਕੁਝ ਸਾਨੂੰ ਦਿੱਤਾ ਹੋਵੇ। ਸਾਨੂੰ ਇਹ ਗੁਰੂ ਨਾਲ ਪ੍ਰੇਮ ਨਹੀਂ ਹੈ, ਸਾਨੂੰ ਗੁਰੂ ਤੋਂ ਮਿਲੀ ਦਾਤ ਨਾਲ ਪ੍ਰੇਮ ਹੁੰਦਾ ਹੈ। ਛੇਤੀ ਮਿਲ ਜਾਏ ਅਸੀਂ ਜੋ ਵੀ ਮੰਗਦੇ ਹਾਂ। ਪਰ ਉਹ ਬੀਬੀ ਦੱਸਦੀ ਹੈ ਕਿ ਮੇਰੀ ਸ਼ਰਧਾ ਬਾਬਾ ਦੀਪ ਸਿੰਘ ਜੀ ਦੇ ਅੱਗਿਓਂ ਕਦੀ ਨਹੀਂ ਡੋਲੀ। ਉਹਨੇ ਅਰਦਾਸ ਕਰਦੀ ਰਹਿਣਾ, ਭਾਵੇਂ ਉਸਦੇ ਹਾਲਾਤ ਬਹੁਤ ਹੀ ਮਾੜੇ ਸਨ। ਸਾਰਾ ਦਿਨ ਕੰਮ ਕਰਦੀ ਰਹਿਣਾ, ਸਾਰਿਆਂ ਨੂੰ ਰੋਟੀ ਖਵਾ ਦੇਣੀ, ਪਰ ਜਦ ਉਸਦੇ ਖਾਣ ਦੀ ਵਾਰੀ ਆਣੀ ਤਾਂ ਸਹੁਰਾ ਪਰਿਵਾਰ ਨੇ ਕਹਿ ਦੇਣਾ, ਕੋਈ ਕੰਮ ਤਾਂ ਕਰਦੀ ਨਹੀਂ ਹੈ, ਸਾਡੇ ਘਰ ਦਾ ਲੰਗਰ ਖਾਂਦੀ ਰਹਿੰਦੀ ਹੈ। ਇਹ ਸਭ ਸੁਣ ਕੇ ਉਹ ਬੜੀ ਤੰਗ ਆ ਗਈ ਸੀ ਅਤੇ ਆਪਣੇ ਘਰ ਵਾਲੇ ਨੂੰ ਕਹਿੰਦੀ, ਇਹ ਸਭ ਮੈਨੂੰ ਇੰਨਾ ਮਾੜਾ ਬੋਲਦੇ ਨੇ, ਤੁਸੀਂ ਤਾਂ ਮੇਰੇ ਹੱਕ ਵਿੱਚ ਬੋਲਦੇ ਵੀ ਨਹੀਂ ਹੋ, ਕੁਝ ਤਾਂ ਬੋਲੋ। ਪਰ ਉਹ ਕਹਿੰਦੀ ਕਿ ਮੇਰਾ ਘਰ ਵਾਲਾ ਆਪਣੇ ਪਰਿਵਾਰ ਤੋਂ ਡਰਦਾ ਸੀ। ਕਹਿੰਦੀ ਕਿ ਇੱਕ ਦਿਨ ਮੈਂ ਸੋਚਿਆ ਕਿ ਮੇਰੇ ਇੱਥੇ ਗੁਜ਼ਾਰਾ ਨਹੀਂ ਹੈ, ਜੇ ਹੁਣ ਵੀ ਮੈਂ ਕੁਝ ਨਾ ਕੀਤਾ ਤੇ ਮੇਰੇ ਨਾਲ ਹੋਰ ਵੀ ਮਾੜਾ ਹੋ ਜਾਏਗਾ। ਉਸਨੇ ਆਪਣੇ ਮਾਂ-ਬਾਪ ਨਾਲ ਗੱਲ ਕੀਤੀ ਅਤੇ ਦੱਸਿਆ ਕਿ ਉਹ ਦਾਜ ਮੰਗਦੇ ਨੇ, ਕਹਿੰਦੇ ਨੇ ਜਾਂ ਤਾਂ ਦਾਜ ਲੈ ਕੇ ਆ, ਨਹੀਂ ਤਾਂ ਵਾਪਸ ਚਲੀ ਜਾ ਆਪਣੇ ਘਰ। ਉਸਦੇ ਪੇਕੇ ਉਸਨੂੰ ਆਪਣੇ ਘਰ ਲੈ ਗਏ। ਉਸਨੂੰ ਡਿਪਰੈਸ਼ਨ ਦੀ ਬਿਮਾਰੀ ਹੋ ਗਈ। ਉਹ ਦੱਸਦੀ ਹੈ ਕਿ ਉਸਨੂੰ ਪਤਾ ਹੀ ਨਹੀਂ ਲੱਗਦਾ ਸੀ ਕਿ ਉਸਦੇ ਵਿੱਚ ਜਾਨ ਹੈ ਵੀ ਜਾਂ ਨਹੀਂ। ਉਸਦੀ ਜ਼ਿੰਦਗੀ ਵਿੱਚ ਅੱਗੇ ਕੀ ਬਣੇਗਾ ਤੇ ਇਹ ਸਭ ਉਸਦੇ ਨਾਲ ਕੀ ਹੋ ਰਿਹਾ ਹੈ। ਉਸਦੇ ਘਰ ਦੇ ਕੋਲ ਇੱਕ ਗੁਰਦੁਆਰਾ ਸੀ। ਉਸਨੇ ਸੋਚਿਆ ਕਿ ਜੇ ਸਤਿਗੁਰ ਦੇ ਪਿੱਛੇ ਪੈ ਜਾਈਏ ਕਿਸੇ ਗੱਲੋਂ, ਜਿਵੇਂ ਇੱਕ ਬੱਚਾ ਆਪਣੇ ਪਿਓ ਦੇ ਖਹਿੜੇ ਪੈ ਜਾਂਦਾ ਹੈ ਤੇ ਉਹ ਨਾ ਚਾਹੁੰਦੇ ਹੋਏ ਵੀ ਉਸਨੂੰ ਚੀਜ਼ ਲੈ ਕੇ ਦਿੰਦਾ ਹੈ ਕਿ ਮੇਰਾ ਬੱਚਾ ਖੁਸ਼ ਹੋ ਜਾਵੇ, ਇੱਦਾਂ ਹੀ ਰੱਬ ਜ਼ਰੂਰ ਸੁਣਦਾ ਹੈ। ਉਹ ਦੱਸਦੀ ਹੈ ਕਿ ਉਸਦੇ ਘਰ ਤਲਾਕ ਦੇ ਪੇਪਰ ਆ ਗਏ ਅਤੇ ਕਹਿੰਦੇ ਅਸੀਂ ਮੁੰਡਾ ਕਿਤੇ ਹੋਰ ਵਿਆਹ ਲਵਾਂਗੇ, ਪਰ ਉਸਦਾ ਘਰਵਾਲਾ ਬੜਾ ਹੀ ਚੰਗਾ ਸੀ। ਉਸਦਾ ਜੀਵਨ ਸਾਥੀ ਬੜਾ ਹੀ ਚੰਗਾ ਸੀ। ਉਸਨੇ ਸੋਚਿਆ ਕਿ ਕਿਉਂ ਉਸ ਨਾਲ ਮਾੜੀ ਕਰਨੀ ਹੈ, ਭਾਵੇਂ ਉਹ ਮੇਰੇ ਲਈ ਕਦੇ ਨਹੀਂ ਖੜ੍ਹਿਆ, ਕਿਉਂਕਿ ਉਹ ਆਪਣੇ ਪਰਿਵਾਰ ਤੋਂ ਡਰਦਾ ਸੀ, ਪਰ ਉਹ ਚੰਗੇ ਸੁਭਾਅ ਦਾ ਮਾਲਕ ਸੀ। ਪਰ ਉਸਨੇ ਮੈਨੂੰ ਕਦੇ ਵੀ ਮਾੜਾ ਬੋਲ ਨਹੀਂ ਸੀ ਬੋਲਿਆ। ਉਸਨੇ ਗੁਰੂ ਘਰ ਜਾ ਕੇ ਇਹੀ ਅਰਦਾਸ ਕਰਨੀ ਕਿ ਹੇ ਸੱਚੇ ਪਾਤਸ਼ਾਹ, ਮੇਰੇ 'ਤੇ ਕਿਰਪਾ ਕਰੋ, ਬਾਬਾ ਦੀਪ ਸਿੰਘ ਜੀ ਮੇਰੇ 'ਤੇ ਕਿਰਪਾ ਕਰੋ। ਉਹ ਦੱਸਦੀ ਹੈ ਕਿ ਉਹਨੇ ਬਾਬਾ ਦੀਪ ਸਿੰਘ ਜੀ ਦੀ ਫੋਟੋ ਲਿਆ ਕੇ ਘਰੇ ਰੱਖੀ ਤੇ ਉਸ ਅੱਗੇ ਜੋਤ ਜਗਾਈ ਤੇ ਸੁਖਮਨੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ।
ਦੱਸਦੀ ਹੈ ਕਿ ਗੁਰੂ ਘਰ ਜਾ ਕੇ ਵੀ ਉਸਨੇ ਮਾਲਾ ਜਪੀ ਜਾਣੀ, ਸੁਖਮਨੀ ਸਾਹਿਬ ਦਾ ਪਾਠ ਕਰੀ ਜਾਣਾ ਤੇ ਨਾਲ ਅਰਦਾਸ ਕਰੀ ਜਾਣੀ ਕਿ ਬਾਬਾ ਦੀਪ ਸਿੰਘ ਜੀ, ਮੇਰੇ 'ਤੇ ਕਿਰਪਾ ਕਰੋ। ਕਹਿੰਦੀ ਹੈ ਇੱਦਾਂ ਹੀ 2 ਮਹੀਨੇ ਹੋ ਨਿਕਲੇ। ਉਸਨੇ ਸੋਚਿਆ ਕਿ ਮੈਂ ਤਲਾਕ ਨਹੀਂ ਦੇਣਾ, ਜੋ ਕਰਨਾ ਹੈ ਕਰ ਲੈਣ। ਇੱਦਾਂ ਹੀ ਕਰਦੇ ਕਰਦੇ ਇੱਕ ਸਾਲ ਲੰਘ ਗਿਆ। ਬਾਬਾ ਦੀਪ ਸਿੰਘ ਜੀ ਦੇ ਅੱਗੇ ਇੱਦਾਂ ਹੀ ਮਿੰਨਤਾਂ ਤਰਲੇ ਕਰਦੀ ਰਹੀ ਕਿ ਬਾਬਾ ਦੀਪ ਸਿੰਘ ਜੀ, ਮੇਰੇ 'ਤੇ ਕਿਰਪਾ ਕਰੋ, ਮੇਰੇ ਕਲ ਕਲੇਸ਼ ਦੂਰ ਕਰੋ। ਉਹ ਕਹਿੰਦੀ ਹੈ ਕਿ ਮੈਂ ਕਦੇ ਮਨ ਵਿੱਚ ਇਹ ਨਹੀਂ ਲਿਆਂਦਾ ਕਿ ਮੈਂ ਇੰਨੀਆਂ ਅਰਦਾਸਾਂ ਕੀਤੀਆਂ, ਮੇਰਾ ਵਾਹਿਗੁਰੂ ਕਦੇ ਸੁਣਦਾ ਹੀ ਨਹੀਂ। ਬਸ ਇੱਕੋ ਗੱਲ ਮਨ ਵਿੱਚ ਸੀ ਕਿ ਮੇਰੇ ਬਾਬਾ ਜੀ ਮੇਰੀ ਗੱਲ ਜ਼ਰੂਰ ਸੁਣਨਗੇ। ਕੀ ਪਤਾ ਮੈਂ ਹਜੇ ਕਿੰਨਵੀਂ ਕਤਾਰ ਵਿੱਚ ਖੜ੍ਹੀ ਹਾਂ, ਉਹਨਾਂ ਦੇ ਦਰ 'ਤੇ ਕਿੰਨੀ ਸੰਗਤਾਂ ਜਾਂਦੀਆਂ ਨੇ, ਉਹ ਮੇਰੇ 'ਤੇ ਕਿਰਪਾ ਜ਼ਰੂਰ ਕਰਨਗੇ। ਇੱਕ ਸਾਲ ਲੰਘਣ ਤੋਂ ਬਾਅਦ ਉਹ ਦੱਸਦੀ ਹੈ ਕਿ ਮੇਰੇ ਘਰ ਵਾਲੇ ਦੇ ਅੰਦਰ ਹਿੰਮਤ ਜਾਗੀ। ਉਹ ਆਪਣੇ ਪਰਿਵਾਰ ਨਾਲ ਲੜ ਕੇ ਮੇਰੇ ਕੋਲ ਆਇਆ ਤੇ ਮੇਰੇ ਪਿਤਾ ਜੀ ਨੂੰ ਕਹਿਣ ਲੱਗਾ ਕਿ ਮੈਂ ਉਸ ਘਰ ਵਿੱਚ ਨਹੀਂ ਰਹਿਣਾ ਚਾਹੁੰਦਾ। ਅਤੇ ਕਹਿੰਦਾ, ਤੁਸੀਂ ਮੈਨੂੰ ਕਿਤੇ ਹੋਰ ਕਮਰਾ ਲੱਭ ਦਿਓ, ਮੈਂ ਕੋਈ ਨੌਕਰੀ ਕਰ ਲਵਾਂਗਾ। ਉਹ ਬਹੁਤ ਖੁਸ਼ ਹੋਈ ਕਿ ਉਸਦੇ ਘਰ ਵਾਲੇ ਨੇ ਉਸਦੇ ਲਈ ਇੱਕ ਸਟੈਪ ਤਾਂ ਚੁੱਕਿਆ। ਬਾਬਾ ਦੀਪ ਸਿੰਘ ਜੀ ਨੇ ਮੇਰੀ ਸੁਣ ਲਈ ਕਿ ਮੇਰਾ ਘਰ ਵਾਲਾ ਮੇਰੇ ਕੋਲ ਆਇਆ ਹੈ। ਉਹਨੇ ਕਿਹਾ ਕਿ ਤੂੰ ਫਿਕਰ ਨਾ ਕਰ, ਅਸੀਂ ਕਮਰਾ ਕਿਰਾਏ 'ਤੇ ਲੈ ਦੇਵਾਂਗੇ ਤੇ ਉੱਥੇ ਹੀ ਰਹਿ ਜਾਵਾਂਗੇ। ਅਸੀਂ ਕਮਰਾ ਕਿਰਾਏ 'ਤੇ ਲੈ ਲਿਆ ਤੇ ਉੱਥੇ ਰਹਿਣ ਲੱਗ ਗਏ। ਉਹ ਕੰਮ 'ਤੇ ਜਾਂਦਾ ਸੀ ਤੇ ਮੈਂ ਵੀ ਕੋਈ ਛੋਟਾ ਮੋਟਾ ਕੰਮ ਕਰਕੇ ਪੈਸੇ ਜੋੜਦੀ। ਇੱਦਾਂ ਸਾਡੇ ਉੱਤੇ ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕੀਤੀ। ਐਸਾ ਮੇਰੇ ਪਤੀ ਦਾ ਮਨ ਬੱਝਾ ਕਿ ਉਹਨੇ ਆਪਣੇ ਪਰਿਵਾਰ ਨੂੰ ਵਿਸਾਰ ਹੀ ਦਿੱਤਾ। ਇੱਕ ਦਿਨ ਉਸਦੇ ਮਨ ਵਿੱਚ ਖਿਆਲ ਆਇਆ ਕਿ ਅੱਜ ਨਹੀਂ ਤਾਂ ਕੱਲ੍ਹ ਸਹੀ, ਉਸਦਾ ਪਤੀ ਆਪਣੇ ਪਰਿਵਾਰ ਲਈ ਫਿਕਰ ਤਾਂ ਜ਼ਰੂਰ ਕਰੇਗਾ। ਆਖਿਰ ਉਸਦੇ ਮਾਂ-ਪਿਓ ਨੇ, ਮੇਰੇ ਬਿਨਾਂ ਕਿਵੇਂ ਰਹਿਣਗੇ, ਇਹ ਸੋਚਦਾ ਤਾਂ ਜ਼ਰੂਰ ਹੋਵੇਗਾ। ਉਸਦੇ ਮਨ ਵਿੱਚ ਖਿਆਲ ਆਇਆ ਕਿ ਆਪਾਂ ਇੱਦਾਂ ਨਹੀਂ ਕਰਨਾ। ਉਸਨੇ ਆਪਣੇ ਘਰ ਵਾਲੇ ਨਾਲ ਗੱਲ ਕੀਤੀ ਕਿ ਮੈਂ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸਾਂ ਕੀਤੀਆਂ ਨੇ ਤੇ ਹੁਣ ਵੀ ਕਰਦੀ ਹਾਂ ਤੇ ਉਹਨਾਂ ਨੇ ਸਾਡੇ ਤੇ ਸਾਰੇ ਹੀ ਕਾਜ ਸਹੀ ਕਰ ਦੇਣੇ ਨੇ। ਮੇਰਾ ਘਰ ਵਾਲਾ ਕਹਿੰਦਾ ਕਿ ਤੂੰ ਸਹੀ ਕਹਿੰਦੀ ਹਾਂ, ਪਤਾ ਨਹੀਂ ਮੇਰੇ ਵਿੱਚ ਕਿੰਨੀ ਹਿੰਮਤ ਆਈ ਕਿ ਮੈਂ ਸਭ ਕੁਝ ਛੱਡ ਕੇ ਤੇਰੇ ਕੋਲ ਆ ਗਿਆ, ਇੱਥੇ ਆ ਕੇ ਰਹਿਣ ਲੱਗ ਗਿਆ ਹਾਂ। ਪਤਾ ਨਹੀਂ ਮੇਰੇ 'ਚ ਇੰਨੀ ਹਿੰਮਤ ਕਿਵੇਂ ਆਈ, ਜਿਵੇਂ ਕਿਸੇ ਨੇ ਮੇਰੀ ਬਾਂਹ ਫੜੀ ਹੋਵੇ ਤੇ ਮੇਰੇ ਤੋਂ ਸਭ ਕੁਝ ਕਰਵਾਇਆ ਹੋਵੇ। ਉਹ ਗੁਰੂ ਘਰ ਜਾਣ ਲੱਗ ਗਈ, ਜੋ ਉਸਦੇ ਘਰ ਦੇ ਕੋਲ ਹੀ ਸੀ।
ਉੱਥੇ ਜਾ ਕੇ ਅਰਦਾਸਾਂ ਕਰਨ ਲੱਗ ਗਈ ਕਿ ਬਾਬਾ ਜੀ, ਜਿਵੇਂ ਮੇਰਾ ਘਰ ਵਾਲਾ ਮੇਰੇ ਕੋਲ ਆਇਆ ਹੈ, ਉਂਝ ਹੀ ਮੇਰਾ ਸਹੁਰਾ ਪਰਿਵਾਰ ਮੈਨੂੰ ਲੈਣ ਆ ਜਾਵੇ ਤੇ ਮੈਨੂੰ ਆ ਕੇ ਕਹਿਣ ਕਿ ਧੀਏ, ਸਾਡੇ ਕੋਲ ਆ ਕੇ ਰਹਿ। ਬਾਬਾ ਦੀਪ ਸਿੰਘ ਜੀ ਦੀ ਐਸੀ ਕਿਰਪਾ ਹੋਈ ਕਿ ਇੱਕ ਦਿਨ ਉਹਨੂੰ ਸੁਪਨਾ ਆਇਆ ਤੇ ਇੱਕ ਗੁਰਸਿੱਖ ਸੁਪਨੇ ਵਿੱਚ ਆਏ ਤੇ ਉਹਨੂੰ ਕਹਿੰਦੇ ਕਿ ਧੀਏ, ਆਪਣੀ ਬਾਣੀ ਥੋੜ੍ਹੀ ਵਧਾ ਲੈ ਅਤੇ ਕਹਿੰਦੇ ਜਿੱਥੇ ਇੱਕ ਸੁਖਮਨੀ ਸਾਹਿਬ ਦਾ ਪਾਠ ਕਰਦੀ ਹਾਂ, ਉੱਥੇ ਦੋ ਕਰਿਆ ਕਰ, ਅਸੀਂ ਤੇਰੀ ਰੱਖਿਆ ਕਰਾਂਗੇ। ਅਤੇ ਕਹਿੰਦੀ ਜੋ ਸੁਪਨਾ ਆਇਆ ਸੀ ਉਹ ਕਿਸੇ ਕਾਰਨ ਕਰਕੇ ਹੀ ਆਇਆ ਹੋਵੇਗਾ। ਅਗਲੇ ਦਿਨ ਗੁਰੂ ਘਰ ਜਾ ਕੇ ਉਸਨੇ ਦੋ ਸੁਖਮਨੀ ਸਾਹਿਬ ਦੇ ਪਾਠ ਸ਼ੁਰੂ ਕਰ ਦਿੱਤੇ। ਇੱਕ ਸਵੇਰੇ ਕਰਦੀ ਸੀ, ਇੱਕ ਸ਼ਾਮ ਨੂੰ ਕਰਦੀ ਸੀ। ਬਾਬਾ ਜੀ ਦੀ ਐਸੀ ਕਿਰਪਾ ਹੋਈ ਕਿ ਥੋੜ੍ਹੇ ਦਿਨਾਂ ਦੇ ਵਿੱਚ ਹੀ ਉਸਦਾ ਸਹੁਰਾ ਪਰਿਵਾਰ ਉਸਦੇ ਪੇਕੇ ਘਰ ਉਹਨੂੰ ਲੈਣ ਆ ਗਿਆ ਤੇ ਕਹਿੰਦੇ, ਤੁਹਾਨੂੰ ਤਾਂ ਜ਼ਰੂਰ ਪਤਾ ਹੋਵੇਗਾ ਕਿ ਉਹ ਕਿੱਥੇ ਰਹਿੰਦੇ ਨੇ, ਅਸੀਂ ਉਹਨਾਂ ਨੂੰ ਲੈ ਕੇ ਆਪਣੇ ਘਰ ਜਾਣਾ ਹੈ। ਦੱਸਦੀ ਹੈ ਕਿ ਉਸਦਾ ਸਹੁਰਾ ਪਰਿਵਾਰ ਉਸਦੇ ਘਰ ਆਇਆ ਤੇ ਉਸਦੇ ਤਰਲੇ ਮਿੰਨਤਾਂ ਕਰਨ ਲੱਗ ਗਿਆ। ਮੇਰੇ ਕੋਲੋਂ ਮਾਫ਼ੀ ਮੰਗਣ ਲੱਗ ਗਏ ਕਿ ਧੀਏ, ਸਾਡੇ ਨਾਲ ਚੱਲ, ਉਹ ਤੇਰਾ ਘਰ ਹੈ, ਜੇ ਤੂੰ ਚਾਹੁੰਦੀ ਹੈ ਤੇ ਅਸੀਂ ਉਹ ਘਰ ਵੀ ਤੇਰੇ ਨਾਂ ਕਰਾ ਦਿੰਦੇ ਹਾਂ, ਤੂੰ ਸਾਡੇ ਨਾਲ ਚੱਲ। ਇਹ ਹੈ ਉਸ ਭੈਣ ਦੀ ਸੱਚੀ ਹੱਡਬੀਤੀ, ਜੋ ਕਹਿੰਦੀ ਹੈ ਬਾਬਾ ਦੀਪ ਸਿੰਘ ਜੀ ਦੇ ਉੱਤੇ ਸ਼ਰਧਾ ਤੇ ਵਿਸ਼ਵਾਸ ਰੱਖ ਕੇ ਬਾਬਾ ਜੀ ਨੇ ਉਸ 'ਤੇ ਮਿਹਰ ਕੀਤੀ। ਅੱਜ ਉਹ ਭੈਣ ਆਪਣੇ ਸਹੁਰਾ ਪਰਿਵਾਰ ਵਿੱਚ ਖੁਸ਼ੀ ਨਾਲ ਰਹਿੰਦੀ ਹੈ। ਉਸਦੇ ਘਰ ਦੋ ਬੱਚੇ ਹੋਏ ਅਤੇ ਉਹ ਖੁਸ਼ਹਾਲ ਜ਼ਿੰਦਗੀ ਜੀ ਰਹੀ ਹੈ। ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਬਾਬਾ ਜੀ ਦੇ ਉੱਤੇ ਸੱਚੀ ਸ਼ਰਧਾ ਰੱਖੀਏ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਲ ਜੁੜ ਕੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।